ਜੀ। ਆਰੀ ਵਰਕ ਵਾਲਾ ਸੂਟ ਲੈ ਕੇ ਆਏ ਜੀ ਆਪਾਂ ਬਿੱਗ ਆਫਰ ਤੇ ਜੀ। ਆਰੀ ਵਰਕ ਪਸ਼ਮੀਨਾ ਸ਼ਾਲ ਸੂਟ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ ਜੀ। ਸੋਲੋ ਦੇ ਵਿੱਚ ਡਿਜ਼ਾਈਨ ਰਹਿਣਗੇ, ਚਾਰ ਪੰਜ ਡਿਜ਼ਾਈਨ ਨੇ ਜੀ, ਪੰਜੇ ਛੇ ਪੂਰੇ ਸੋਹਣੇ ਨੇ ਡਿਜ਼ਾਈਨ। ਪਿਓਰ ਪਸ਼ਮੀਨੇ ਦਾ ਕੱਪੜਾ ਉਹ ਹੈਵੀ ਬੇਸ ਹੈ ਕੱਪੜਾ, ਦੇਖੋ ਧਿਆਨ ਨਾਲ ਜੀ, ਪੂਰਾ ਹੈਵੀ ਬੇਸ ਹੈ। ਨਾਲ ਸ਼ਾਲ ਹੈ ਜੀ ਖੁੱਲ੍ਹਾ ਡੁੱਲਾ। ਲਓ ਜੀ, ਚੈੱਕ ਕਰੀ ਚਲੋ, ਪ੍ਰਿੰਟ ਹੈਗਾ ਪੂਰਾ ਸੋਹਣਾ ਜੀ ਸ਼ਾਲ ਦਾ, ਦੇਖੋ ਕਿੰਨਾ ਖੁੱਲ੍ਹਾ ਡੁੱਲਾ ਸ਼ਾਲ ਹੈ ਜੀ। ਨਾਲ ਆਰੀ ਦਾ ਵਰਕ ਬਹੁਤ ਪਿਆਰਾ ਕੀਤਾ ਹੋਇਆ, ਸੋਲੋ ਦੇ ਵਿੱਚ ਡਿਜ਼ਾਈਨ ਰਹਿਣਗੇ। ਰੇਟ 'ਚ ਕਰਾਂਗੇ ਜੀ ਫੁੱਲ ਫਾਇਦਾ, ਪੰਜਾਹ ਪਰਸੈਂਟ ਆਫ ਹੈ ਜੀ। ਗਿਆਰਾਂ ਸੌ ਵਾਲਾ ਸੂਟ ਸਾਢੇ ਪੰਜ ਸੌ ਰੁਪਏ ਦੇ ਵਿੱਚ। ਜਲਦੀ ਜਲਦੀ ਆਰਡਰ ਕਨਫਰਮ ਕਰਾ ਦਿਓ ਜੀ। ਆਰੀ ਵਰਕ ਵਾਲੇ ਸੋਲੋ ਸੂਟ, ਥੋੜ੍ਹਾ ਜਿਹਾ ਮਾਲ ਹੁੰਦਾ ਜੀ ਆਪਣੇ ਕੋਲ, ਨਾਲ ਦੀ ਨਾਲ ਮੁੱਕ ਜਾਂਦਾ। ਸੋਲੋ ਦੇ ਵਿੱਚ ਨੇ ਡਿਜ਼ਾਈਨ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ। ਲਓ ਜੀ, ਡਿਜ਼ਾਈਨ ਹੈਗੇ ਨੇ ਬਹੁਤ ਜ਼ਿਆਦਾ ਪਿਆਰੇ ਸੋਲੋ ਦੇ ਵਿੱਚ ਆਰਟੀਕਲ ਜੀ। ਲਓ, ਸਾਢੇ ਪੰਜ ਸੌ ਰੇਟ ਹੈ, ਚੈੱਕ ਕਰੀ ਚਲੋ। ਆਰੀ ਵਰਕ ਵਾਲੇ ਸ਼ਾਲ ਸੂਟ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ। ਸੀਓਡੀ ਨਹੀਂ ਹੋਣੀ ਜੀ, ਪੇਮੈਂਟ ਆਨਲਾਈਨ ਹੋਊਗੀ। Solo article, pure pashmina, heavy base ਜੀ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ। ਸਰਦੀ ਦੇ ਵਿੱਚ ਕੋਟੀ ਪਾਉਣ ਦੀ ਲੋੜ ਨਹੀਂ, ਇੰਨਾ ਵਧੀਆ ਕੱਪੜਾ ਜੀ। ਆਰੀ ਵਰਕ ਵਾਲੇ ਸੂਟ ਸਾਢੇ ਪੰਜ ਸੌ ਰੁਪਏ ਦੇ ਵਿੱਚ। ਲਓ ਜੀ, ਸਕਰੀਨਸ਼ਾਟ ਲਈ ਚਲੋ ਜਲਦੀ ਜਲਦੀ, ਸਾਨੂੰ WhatsApp order ਕਰੋ ਜੀ। ਪਿਓਰ ਪਸ਼ਮੀਨੇ ਦੇ ਸੂਟ ਆ ਰਹੇ ਨੇ ਜੀ ਸਾਢੇ ਪੰਜ ਸੌ ਰੁਪਏ ਦੇ ਵਿੱਚ, ਸੋਲੋ ਆਰਟੀਕਲ ਜੀ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ, ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ ਜੀ। ਸਾਢੇ ਪੰਜ ਸੌ ਰੇਟ ਜੀ। ਆਪਣੀ ਦੁਕਾਨ ਤੇ ਵਿਜ਼ਿਟ ਕਰੋ, ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਲਓ ਜੀ, ਸਾਢੇ ਪੰਜ ਸੌ ਰੁਪਏ ਦੇ ਵਿੱਚ।